ਪੰਜ ਸੌ ਨੌਂ ਬਿੱਲ ਜਿਹੜਾ S B ਪੰਜ ਸੌ ਨੌਂ ਟਰਾਂਸਨੈਸ਼ਨਲ ਰਿਪਰੈਸ਼ਨ ਬਿੱਲ ਹੈਗਾ, ਅ, ਦੋ ਕਮੇਟੀਆਂ ਚੋਂ ਆਲਰੇਡੀ ਉਹ ਯੂਨੈਨਿਮਸਲੀ ਪਾਸ ਹੋ ਚੁੱਕਾ। ਅਨਫੋਰਚੂਨੇਟਲੀ ਪਿਛਲੀ ਵਾਰੀ ਅ, ਆਪਣਾ ਕੋਈ ਵੀ Punjabi ਭੈਣ ਭਰਾ ਉੱਥੇ ਗਿਆ ਨਹੀਂ ਸੀ ਤੇ ਹਿੰਦੂ ਅਮਰੀਕਨ ਫਾਊਂਡੇਸ਼ਨ ਵਾਲੇ ਲੋਕ ਗਏ ਸੀ। ਉਹਨਾਂ ਨੇ ਉੱਥੇ ਪ੍ਰੈਜੈਂਟੇਸ਼ਨ ਵੀ ਦਿੱਤੀ ਤੇ ਉਹਨਾਂ ਦੇ ਪਿੱਛੇ ਆਰਟੀਕਲ ਵੀ ਆਏ ਆ, ਅ, ਉਹਨਾਂ ਦੀ ਵੀਡੀਓ ਵੀ ਆਈ ਆ ਵੀ ਕਿੰਨੀ ਹੇਟ ਉਹ ਫੈਲਾ ਰਹੇ ਆ। ਹੁਣ ਇਹ ਇਹ ਹਿੰਦੂ ਅਮਰੀਕਨ ਫਾਊਂਡੇਸ਼ਨ ਵਰਸਸ ਜਿਹੜਾ S B ਪੰਜ ਸੌ ਨੌਂ ਟਰਾਂਸਨੈਸ਼ਨਲ ਬਿੱਲ ਨਹੀਂ ਹੈਗਾ, ਇਹ ਵਰਸਸ ਹੁਣ ਹਿੰਦੂ ਫੈਮਿਲੀਜ਼ ਵਰਸਸ ਇਹ ਹੋ ਗਿਆ। ਬਹੁਤ ਸਾਰੇ ਜੇ ਤੁਸੀਂ ਕਮੈਂਟ ਦੇਖੋ ਉਹਨਾਂ ਦੇ ਥੱਲੇ, ਉਹ ਕਹਿ ਰਹੇ ਆ ਵੀ "Love my Hindu family and friends who oppose S B five oh nine." ਸੋ ਹੁਣ ਉਹ ਇਸ ਇਸ਼ੂ ਦੇ ਉੱਤੇ ਬਹੁਤ ਵੱਡਾ ਜਿਹੜਾ ਇਕੱਠ ਕਰ ਰਹੇ ਹੈਗੇ ਆ। ਇੱਕੀ ਤਰੀਕ ਨੂੰ ਫੇਰ ਸਾਢੇ ਦਸ ਵਜੇ California ਦੀ ਸਟੇਟ ਕੈਪੀਟਲ ਦੇ ਉੱਤੇ ਹੀਅਰਿੰਗ ਹੋਣੀ ਆ। ਅ, ਆਪਾਂ ਪਿਛਲੇ ਵੀਕਐਂਡ ਦੇ ਦੌਰਾਨ ਮੋਡੈਸਟੋ ਗੁਰੂ ਘਰ ਗਏ ਸੀ, ਉੱਥੇ ਵਿਸਾਖੀ ਦੇ ਸੰਬੰਧ ਦੇ ਵਿੱਚ ਪ੍ਰੋਗਰਾਮ ਸੀ। ਅ, ਬਹੁਤ ਸਾਰੇ ਜਿਹੜੇ ਸਰੋਤੇ ਸਾਨੂੰ ਮਿਲੇ ਵੀ, ਉਹਨਾਂ ਨੇ ਕਿਹਾ ਵੀ ਆਪਾਂ ਜਾਵਾਂਗੇ ਵੀ। ਸੋ ਹਰ ਇੱਕ ਆਪਣਾ Punjabi ਭੈਣ ਭਰਾ ਜਿਹੜਾ ਅਮਰੀਕਨ ਸਿਟੀਜ਼ਨ ਹੈਗਾ ਆ ਅ, ਜਾਂ ਜਿਹਨ ਸਿਟੀਜ਼ਨ ਬਣਨਾ ਆ, ਤੁਸੀਂ ਚਾਹੁੰਦੇ ਆ ਆਉਣ ਵਾਲੀਆਂ ਜਨਰੇਸ਼ਨ ਦੇ ਵਿੱਚ ਤੁਹਾਡੇ ਬੱਚੇ ਫਰੀਲੀ ਆਪਣੀ ਐਕਸਪ੍ਰੈਸ਼ਨ ਕਰ ਸਕਣ, ਆਪਣੀ ਗੱਲ ਬਾਰੇ ਬੋਲ ਸਕਣ, ਚਾਹੇ ਕੋਈ ਵੀ ਸਰਕਾਰ ਆ। ਜਿੱਦਾਂ ਆਪਾਂ ਬੋਲਦੇ ਹੀ ਆ, ਤੁਸੀਂ ਦੇਖਦੇ ਹੀ ਆ ਵੀ ਅਸੀਂ ਟਰੰਪ ਉਹਨਾਂ ਦੀ ਜੇ ਗਲਤੀ ਆ, ਉਹਦੇ ਉਲਟ ਵੀ ਬੋਲਦੇ ਆ। ਜੇ ਸਾਡਾ ਗਵਰਨਰ California ਦਾ ਗਲਤ ਕੰਮ ਕਰਦਾ, ਉਹਦੇ ਉਲਟ ਵੀ ਬੋਲਦੇ ਆ। ਜੇ ਹੋਰ ਸਰਕਾਰਾਂ ਅ, ਗਲਤ ਕੰਮ ਕਰਦੀਆਂ ਤੇ ਉਹ ਬੋਲਣ ਦਾ ਹੱਕ ਹਰ ਇੱਕ ਸਿਟੀਜ਼ਨ ਕੋਲ ਹੈਗਾ ਆ। ਪਰ ਜੇ ਤੁਹਾਨੂੰ ਉੱਥੇ ਦੀਆਂ ਸਰਕਾਰਾਂ ਆ ਕੇ ਮਾਰਨ ਦੀ ਕੋਸ਼ਿਸ਼ ਕਰਨਗੀਆਂ ਅ, ਤੇ ਉਹ ਬਹੁਤ ਗਲਤ ਗੱਲ ਆ। ਉਹ ਪਿੱਛੇ ਵਾਪਰਿਆ ਆ, ਇਸੇ ਕਰਕੇ ਜੇ ਉਹ S B ਪੰਜ ਸੌ ਨੌਂ ਬਿੱਲ ਆ, ਇਹ California ਸਟੇਟ ਦੇ ਵਿੱਚ ਆਇਆ ਹੈਗਾ। ਸੋ ਹੁਣ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਇੱਕ ਦੂਜੇ ਵੱਲ ਦੇਖੋ ਨਾ। ਬਹੁਤ ਸਾਰੇ ਲੋਕਾਂ ਨੇ ਪੋਲੀਟੀਕਲ ਅਸਾਈਲਮ ਲਏ ਆ, ਕਈਆਂ ਦੀਆਂ ਤਰੀਕਾਂ ਲੱਗੀਆਂ ਹੋਈਆਂ ਆ ਵੀ ਭਾਈ ਤੁਸੀਂ ਇੱਥੇ ਤਾਂ ਕਹਿੰਦੇ ਆ ਵੀ ਸਾਨੂੰ ਇੰਡੀਆ ਦੇ ਵਿੱਚ ਖਤਰਾ ਮਾਰਦੇ ਆ, ਪਰ ਜੋ ਅਮਰੀਕਾ ਦੇ ਵਿੱਚ ਵਾਪਰ ਰਿਹਾ ਤੁਹਾਡੇ ਸਾਹਮਣੇ ਉਦਾਹਰਨਾਂ ਆਈਆਂ, ਕੈਨੇਡਾ 'ਚ ਵਾਪਰਿਆ ਉਹ ਤੁਹਾਡੇ ਸਾਹਮਣੇ ਉਦਾਹਰਨਾਂ ਆਈਆਂ। ਜੇ ਤੁਸੀਂ California ਦੇ ਜਿੱਥੇ ਬਿੱਲ ਹੋ ਰਿਹਾ ਉੱਥੇ ਅਹ, ਜਾਓਗੇ ਸਟੇਟ ਦੇ ਵਿੱਚ, ਤੁਹਾਡੇ ਕੋਲ ਪ੍ਰੂਫ ਵੀ ਹੋਊਗਾ ਵੀ ਭਾਈ ਅਸੀਂ ਇੱਥੇ ਵੀ ਗੱਲ ਕਰ ਰਹੇ ਹਾਂ ਵੀ ਜੇ ਧੱਕਾ ਹੁੰਦਾ ਸਾਡਾ ਕਿਸੇ ਦੇ ਨਾਲ। ਸੋ ਸਾਡੀ ਸਾਰਿਆਂ ਨੂੰ ਬੇਨਤੀ ਆ ਵੀ ਭਾਈ ਜਿੰਨੇ ਵੀ ਗੁਰੂ ਘਰਾਂ ਦੀਆਂ ਕਮੇਟੀਆਂ ਆ, ਜਿੰਨੇ ਵੀ ਕੋਈ, ਚਾਹੇ ਸਾਡਾ ਹਿੰਦੂ ਭੈਣ ਭਰਾ ਆ, ਚਾਹੇ ਸਿੱਖ ਆ, ਐਜ਼ ਏ ਅਮਰੀਕਨ ਸਿਟੀਜ਼ਨ ਆਪਾਂ ਇਸ ਬਿੱਲ ਦੀ ਜਿਹੜੀ ਆ ਸਪੋਰਟ ਕਰੀਏ। ਜਿਹੜੇ ਇਸ ਬਿੱਲ ਦਾ ਵਿਰੋਧ ਕਰ ਰਹੇ ਆ, ਉਹ ਸ਼ਰੇਆਮ ਅਹ, ਤੁਹਾਨੂੰ ਲੱਗ ਰਿਹਾ ਵੀ ਉਹ ਉਹਨਾਂ ਸਰਕਾਰਾਂ ਦੇ ਪ੍ਰੋਕਸੀਜ਼ ਆ ਜਿਹੜੇ ਚਾਹੁੰਦੇ ਆ ਵੀ ਹਾਂ, ਜੇ ਕੋਈ ਸਾਡੇ ਉਲਟ ਬੋਲੂਗਾ, ਅਸੀਂ ਉਹਨਾਂ ਨੂੰ ਕਿਸੇ ਵੀ ਦੁਨੀਆ ਦੇ ਮੁਲਕ 'ਚ ਜਾ ਕੇ ਮਾਰਾਂਗੇ। ਇਹ ਪਿਛਲੇ ਸਮਿਆਂ 'ਚ ਵਾਪਰਿਆ ਹੈ।
ਜੀ ਬਿਲਕੁਲ। ਸੋ ਇੱਕ ਵਾਰੀ ਫੇਰ ਮੈਂ ਤਰੀਕ ਤੇ ਸਮਾਂ ਤੇ ਟਾਈਮਿੰਗ, ਐਡਰੈਸ ਜਿਹੜਾ ਉਹ ਦੱਸਦੇ ਜਾਈਏ। ਇੱਕੀ ਅਪ੍ਰੈਲ ਨੂੰ ਜਿਹੜੀ ਹੈ ਜੀ ਹੀਅਰਿੰਗ ਆ। ਇੱਕੀ ਅਪ੍ਰੈਲ ਪੈਂਦਾ ਹੈ ਜੀ ਸੋਮਵਾਰ, ਆ ਰਿਹਾ ਸੋਮਵਾਰ, ਸਵੇਰੇ ਸਾਢੇ ਦਸ ਵਜੇ ਅਸੈਂਬਲੀ ਦੇ ਨਾਲ ਹੀ ਜਿਹੜੀ ਇਹ ਬਿਲਡਿੰਗ ਆ, ਦਸ ਇੱਕੀ ਓ ਸਟਰੀਟ, ਰੂਮ ਨੰਬਰ ਬਾਈ ਸੌ, ਸੇਮ ਹੀ ਥਾਂ ਦੇ ਉੱਤੇ। ਜਿਹੜੇ ਪਿਛਲੀ ਵਾਰੀ ਗਏ ਆ ਉਹਨਾਂ ਨੂੰ ਪਤਾ ਆ। ਸੋ ਇੱਕੀ ਅਪ੍ਰੈਲ ਨੂੰ ਸਵੇਰੇ ਸਾਢੇ ਦਸ ਵਜੇ ਪਹੁੰਚੋ।
ਨਹੀਂ ਤਾਂ ਅਗਲਿਆਂ ਨੇ ਇਹ ਠਾਣਿਆ ਹੋਇਆ ਆ ਵੀ ਇਸ ਬਿੱਲ ਨੂੰ ਉਹਨਾਂ ਨੇ ਫੇਲ ਕਰਾਉਣ ਦੀ ਜਿਹੜੀ ਉਹ ਪੂਰੀ ਕੋਸ਼ਿਸ਼ ਜਿਹੜੀ ਉਹ ਕਰਨੀ ਆ। ਇਹ ਤਾਂ ਸ਼ੁਕਰ ਆ ਵੀ ਇੱਥੋਂ ਦੇ ਜਿਹੜੇ ਕੁਝ ਸੈਨੇਟਰ, ਅਸੈਂਬਲੀ ਮੈਂਬਰ ਇਸ ਚੀਜ਼ ਨੂੰ ਜਿਹੜਾ ਉਹ ਸਮਝਦੇ ਆ। ਸੋ ਆਪਣੇ ਜਿਹੜੇ ਇਨਸਾਫ ਪਸੰਦ ਲੋਕ ਆ, ਉਹਨਾਂ ਨੂੰ ਜਿਹੜਾ ਆ ਇਹ ਜਾਣਾ ਚਾਹੀਦਾ ਆ ਉੱਥੇ, ਹਰ ਇੱਕ ਨੂੰ ਜਿਹੜਾ ਉਹ ਜਾਣਾ ਚਾਹੀਦਾ ਜਿਹੜਾ ਉਹ ਸੋਚਦਾ ਆ ਵੀ ਇਹ ਬਿੱਲ ਧੁਰ ਤੱਕ ਪਹੁੰਚੇ ਤੇ ਗਵਰਨਰ ਇਸ ਦੇ ਉੱਤੇ ਜਿਹੜਾ ਉਹ ਪਾਸ ਹੋਣ ਤੋਂ ਬਾਅਦ ਚ ਸਾਈਨ ਕਰੇ, ਪਰ ਉਸ ਤੋਂ ਪਹਿਲਾਂ ਇਹ ਕਮੇਟੀਆਂ ਦੇ ਵਿੱਚ ਕਿੱਲ ਨਾ ਕਰ ਦਿੱਤਾ ਜਾਵੇ। ਇਸ ਲਈ ਆਪਾਂ ਆਪਣੀ ਫਰਜ਼ ਨੂੰ ਪਛਾਣੀਏ ਤੇ ਉੱਥੇ ਵੱਧ ਤੋਂ ਵੱਧ ਜਿਹੜੇ ਉਹ ਪਹੁੰਚੀਏ। ਹਾਂ, ਕਈ ਵਾਰੀ ਹੁੰਦਾ ਆ ਵੀ ਚਲੋ ਜੀ ਬਿਜ਼ੀ ਆ ਜਾਂ ਇੱਦਾਂ ਆ ਉੱਦਾਂ ਆ, ਆਪ ਨਹੀਂ ਜਾ ਸਕਦੇ, ਕਿਸੇ ਨੂੰ ਉੱਥੇ ਤੋਰ ਦਿਓ ਜੇ ਕਿਤੇ ਹੋਰ ਜਾ ਰਹੇ ਹੋ, ਪਰ ਕੋਸ਼ਿਸ਼ ਕਰੋ ਵੀ ਸਾਰੇ ਜਾਣੇ ਜਿਹੜੇ ਆ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਸਾਢੇ ਦਸ ਵਜੇ ਪਿਛਲੀ ਵਾਰੀ ਵੀ ਜਿਹੜੇ ਗਏ ਸੀਗੇ, ਗਾਤਰਿਆਂ ਸਮੇਤ ਜਾਣ ਦਿੱਤਾ ਗਿਆ ਸੀਗਾ। ਸੋ ਸ਼੍ਰੀ ਸਾਹਿਬ ਵੀ ਤੁਹਾਨੂੰ ਜਿਹੜੀ ਉਹ ਲਾਉਣ ਦੀ ਲੋੜ ਨਹੀਂ ਹੁੰਦੀ। ਸੋ ਇਹ ਵੀ ਜਿਹੜਾ ਉਹ ਆਪਾਂ ਤੁਹਾਨੂੰ ਦੱਸਦੇ ਜਾਈਏ, ਈਵਨ ਜਦੋਂ ਅਸੈਂਬਲੀ 'ਚ ਗਏ ਸੀ ਉਦਣ ਵੀ ਨਹੀਂ, ਤੇ ਈਵਨ ਜਦੋਂ ਇਹ ਵਾਲੀ ਬਿਲਡਿੰਗ ਦੇ ਵਿੱਚ ਵੀ ਗਏ ਸੀ ਉਦੋਂ ਵੀ ਤੁਹਾਨੂੰ ਜਿਹੜਾ ਆ ਉਹ ਗਾਤਰਾ ਲਾਉਣ ਦੀ ਲੋੜ ਨਹੀਂ ਆ, ਤੁਸੀਂ ਜਾ ਸਕਦੇ ਆ। ਸੋ ਇੱਕੀ ਅਪ੍ਰੈਲ ਸਾਢੇ ਦਸ ਵਜੇ ਦਸ ਇਕੱਈ ਓ ਸਟਰੀਟ, ਸੈਕਰਾਮੈਂਟੋ, ਰੂਮ ਨੰਬਰ ਬਾਈ ਸੌ। ਸੋ ਹੁਣ ਲੈਂਦੇ ਹਾਂ ਜੀ ਇਜਾਜ਼ਤ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।